ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਇਹ ਵੀ ਇੱਕ ਰਿਵਾਜ ਹੀ ਬਣਿਆ ਹੋਇਆ ਹੈ ਕਿ ਬਜਟ ਪੇਸ਼ ਹੋਣ ਤੋਂ ਬਾਅਦ ਸੱਤਾ ਧਿਰ ਜਿਹੜੀ ਹੁੰਦੀ ਹੈ, ਉਸ ਬਜਟ ਦੀ ਤਾਰੀਫ ਦੇ ਪੁਲ ਬੰਨ੍ਹਦੇ ਨਹੀਂ ਥੱਕਦੇ ਤੇ ਜਿਹੜੀ ਵਿਰੋਧੀ ਧਿਰ ਹੁੰਦੀ ਹੈ, ਉਹ ਉਸ ਬਜਟ ਦੀਆਂ ਕਮੀਆਂ ਗਿਣਾਉਂਦੀ ਨਹੀਂ ਥੱਕਦੀ। ਇਸ ਵਾਰ ਵੀ ਉਹੀ ਹੋਇਆ ਹੈ। 12 ਲੱਖ ਤੱਕ ਦੀ ਜਿਹੜੀ ਕਮਾਈ ਉੱਪਰ ਆਮਦਨ ਟੈਕਸ ਜਿਹੜਾ ਹੁੰਦਾ, ਆਮਦਨ ਕਰ, ਇਨਕਮ ਟੈਕਸ, ਉਸ ਨੂੰ ਖਤਮ ਕਰ ਦਿੱਤਾ ਗਿਆ ਹੈ ਅਤੇ ਸਰਕਾਰ ਇਸ ਨੂੰ ਆਮ ਲੋਕਾਂ ਦੇ ਸੁਪਨਿਆਂ ਦਾ ਬਜਟ ਦੱਸ ਰਹੀ ਹੈ ਅਤੇ ਵਿਰੋਧੀ ਧਿਰ ਦੇ ਲੀਡਰ ਜਿਹੜੇ ਨੇ, ਉਹ ਇਸ ਨੂੰ ਨਕਾਰਾ ਤੇ ਗਰੀਬ ਵਿਰੋਧੀ ਦੱਸ ਰਹੇ। ਪੰਜਾਬ ਲਈ ਕੁਝ ਨਹੀਂ ਹੈ ਬਜਟ ਵਿੱਚ, ਇਹ ਆਮ ਆਦਮੀ ਪਾਰਟੀ, ਅਕਾਲੀ ਦਲ ਅਤੇ ਕਾਂਗਰਸ, ਇਹ ਸਾਰੀਆਂ ਧਿਰਾਂ ਦੇ ਲੀਡਰ ਇੱਕ ਸੁਰ ਦੇ ਵਿੱਚ ਬੋਲ ਰਹੇ ਹਨ। ਕਿਸਾਨ ਜਥੇਬੰਦੀਆਂ ਵੀ ਇਹੋ ਹੀ ਲਾਈਨ ਫੜ ਕੇ ਵਿਰੋਧ ਕਰ ਰਹੀਆਂ ਹਨ ਕਿ ਪੰਜਾਬ ਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਰੱਖਿਆ ਗਿਆ। ਪਰ ਭਾਵੇਂ ਕਿ ਵਿੱਤ ਮੰਤਰੀ nirmalasitharaman ਨੇ ਕੋਈ ਵਿਸ਼ੇਸ਼ ਪੈਕੇਜ ਪੰਜਾਬ ਦੇ ਲਈ ਨਹੀਂ ਦਿੱਤਾ, ਚਾਹੇ ਉਹ ਫਸਲੀ ਵਿਭਿੰਨਤਾ ਲਈ ਮੰਗਿਆ ਗਿਆ ਹੋਵੇ ਜਾਂ ਸਰਹੱਦੀ ਖੇਤਰਾਂ ਦੇ ਵਿਕਾਸ ਲਈ ਮੰਗਿਆ ਗਿਆ ਹੋਵੇ, ਪਰ ਕੱਲ੍ਹ ਦੇ ਇਸ ਬਜਟ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਭੇਜੀ ਗਈ ਇੱਕ ਇੱਛਾ ਸੂਚੀ ਵਿੱਚ ਜੋ ਸਭ ਤੋਂ ਜ਼ਰੂਰੀ ਇੱਛਾ ਸਰਕਾਰ ਨੇ ਗਿਣਾਈ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀ, ਉਸ ਇੱਛਾ ਨੂੰ ਜ਼ਰੂਰ ਪੂਰੀ ਕਰ ਦਿੱਤਾ ਗਿਆ। ਕਰਜ਼ੇ ਦੇ ਬੋਝ ਹੇਠਾਂ ਦਬਿਆ ਪੰਜਾਬ ਹੁਣ Fiscal Responsibility and Budget Management, FRBM ਇਹਨੂੰ ਕਿਹਾ ਜਾਂਦਾ ਹੈ, ਉਸ ਦੀ ਹੱਦ ਤੋਂ ਵੱਧ ਹੋਰ ਅੱਧਾ ਫੀਸਦੀ ਕਰਜ਼ਾ ਲੈ ਸਕੇਗਾ। ਇੱਕ ਸਮਾਂ ਸੀਮਾ, ਇੱਕ ਸੀਮਾ ਤੈਅ ਕੀਤੀ ਗਈ ਹੁੰਦੀ ਹੈ ਕਿ ਤੁਸੀਂ ਆਪਣੀ GSDP ਦਾ ਕਿੰਨੇ ਪ੍ਰਤੀਸ਼ਤ ਤੱਕ ਜਿਹੜਾ ਸਰਕਾਰਾਂ ਨੇ ਉਹ ਕਰਜ਼ ਲੈ ਸਕਦੀਆਂ ਨੇ RBI ਕੋਲੋਂ। ਹੁਣ ਉਸ ਜਿਹੜੀ ਹੱਦ ਤੋਂ ਅੱਧਾ ਫੀਸਦੀ ਵੱਧ ਕਰਜ਼ਾ ਪੰਜਾਬ ਹੋਰ ਲੈ ਸਕੇਗਾ। ਇਹ ਇਸ ਬਜਟ ਦੇ ਵਿੱਚ ਤਜਵੀਜ਼ ਨੂੰ ਪਾਸ ਕਰ ਦਿੱਤਾ ਗਿਆ ਹੈ। ਜੇ ਸੂਬੇ ਬਿਜਲੀ ਖੇਤਰ ਵਿੱਚ ਸੁਧਾਰ ਕਰਨ ਨੂੰ ਰਾਜੀ ਹੁੰਦੇ ਨੇ ਤਾਂ ਉਹ ਅੱਧਾ ਫੀਸਦੀ ਵਧੇਰੇ ਕਰਜ਼ਾ ਚੱਕਣ ਦੇ ਹੱਕਦਾਰ ਹੋਣਗੇ। ਇਸ ਨੂੰ ਇਸ ਬਜਟ ਦੇ ਵਿੱਚ ਮਨਜ਼ੂਰੀ ਦੇ ਦਿੱਤੀ ਗਈ ਹੈ। ਪੰਜਾਬ ਲਈ ਇਸ ਦਾ ਅਰਥ ਇਹ ਹੈ ਕਿ ਸਾਲਾਨਾ ਪੰਜਾਬ ਹੋਰ 2300 ਕਰੋੜ ਰੁਪਏ ਦਾ ਕਰਜ਼ਾ ਲੈ ਸਕੇਗਾ। ਜਿੰਨੀ ਉਹਦੀ ਪਹਿਲਾਂ ਹੱਦ ਤੈਅ ਕੀਤੀ ਗਈ ਸੀ, ਲਿਮਿਟ ਤੈਅ ਕੀਤੀ ਗਈ ਸੀ, ਉਸ ਤੋਂ 2300 ਕਰੋੜ ਰੁਪਏ ਜ਼ਿਆਦਾ ਪੰਜਾਬ ਕਰਜ਼ਾ ਲੈ ਸਕੇਗਾ। ਜੋ ਸਾਲ 2024-25 ਦਾ ਬਜਟ ਪੰਜਾਬ ਸਰਕਾਰ ਨੇ ਪੇਸ਼ ਕੀਤਾ ਸੀ, ਉਸ ਦੇ ਵਿੱਚ ਉਹਨਾਂ ਵੱਲੋਂ ਇਹ ਅਨੁਮਾਨ ਲਗਾਇਆ ਗਿਆ ਸੀ, ਇੱਕ ਐਸਟੀਮੇਟ ਦਿੱਤਾ ਗਿਆ ਸੀ ਕਿ ਪੰਜਾਬ ਸਰਕਾਰ ਪੂਰੇ ਸਾਲ ਦੇ ਵਿੱਚ 30,000 ਕਰੋੜ ਦਾ ਕਰਜ਼ਾ ਲਵੇਗੀ।
ਪਰ ਤੀਸਰਾ ਕੁਆਟਰ ਖਤਮ ਹੁੰਦੇ ਹੀ, ਯਾਨੀ ਦਸੰਬਰ ਮਹੀਨਾ ਜਦੋਂ ਖਤਮ ਹੋਇਆ ਸੀ, ਦਸੰਬਰ ਮਹੀਨੇ ਦੇ ਅੰਤ ਤੱਕ ਪੰਜਾਬ ਸਰਕਾਰ ਵੱਲੋਂ 28,000 ਕਰੋੜ ਦਾ ਕਰਜ਼ਾ ਪਹਿਲਾਂ ਹੀ ਚੱਕਿਆ ਜਾ ਚੁੱਕਿਆ ਹੈ। 3 ਮਹੀਨੇ ਹੋਰ ਪਏ ਨੇ ਹਜੇ, ਜਨਵਰੀ, ਫਰਵਰੀ ਤੇ ਮਾਰਚ, ਜਦੋਂ ਉਹਨਾਂ ਨੇ ਕਰਜ਼ਾ ਹੋਰ ਲੈਣਾ ਹੈ। 28,000 ਕਰੋੜ ਪਹਿਲਾਂ ਹੀ ਲੈ ਚੁੱਕੇ ਨੇ। 30,000 ਕਰੋੜ ਦਾ ਉਹਨਾਂ ਨੇ ਐਸਟੀਮੇਟ ਦਿੱਤਾ ਸੀ ਕਿ ਅਸੀਂ ਇਸ ਸਾਲ 'ਚ, ਪੂਰੇ ਸਾਲ 'ਚ ਇੰਨਾ ਹੀ ਕਰਜ਼ਾ ਲਵਾਂਗੇ। ਸੋ ਹਾਲਾਤ ਜਿਹੜੇ ਨੇ, ਵਿੱਤੀ ਹਾਲਾਤ ਪੰਜਾਬ ਦੇ, ਇਸ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਕੁ ਮਾੜੇ। ਵਿੱਤ ਮੰਤਰੀ ਹਰਪਾਲ ਚੀਮਾ ਮੁਤਾਬਿਕ ਹੁਣ ਪੰਜਾਬ ਨੂੰ ਪਾਵਰ ਸੈਕਟਰ ਦੇ ਵਿੱਚ, ਜਿਹੜਾ ਬਿਜਲੀ ਖੇਤਰ ਹੈ, ਉਹਦੇ ਵਿੱਚ ਸੁਧਾਰ ਕਰਨੇ ਪੈਣਗੇ। ਜਿਹੜੇ ਰਿਫਾਰਮਸ ਦੀ ਗੱਲ ਭਾਰਤ ਸਰਕਾਰ ਕਰ ਰਹੀ ਹੈ, ਉਹ ਕਰਨੇ ਪੈਣਗੇ, ਜਿਹਦੇ ਮੁੱਖ ਤਿੰਨ ਭਾਗ ਨੇ ਇਹਨਾਂ ਰਿਫਾਰਮਸ ਦੇ। ਉਹ ਨੇ ਪਹਿਲਾ ਤਾਂ ਟਰਾਂਸਮਿਸ਼ਨ ਤੇ ਡਿਸਟ੍ਰੀਬਿਊਸ਼ਨ 'ਚ ਜਿਹੜਾ ਲਾਸ ਹੋ ਰਹੇ ਨੇ, ਘਾਟਾ ਪੈ ਰਿਹਾ ਹੈ, ਉਸ ਘਾਟੇ ਨੂੰ ਘੱਟ ਕਰਨਾ, ਹੋਰ ਘਟਾਉਣਾ ਤਾਂ ਕਿ ਮੁਨਾਫੇ ਵੱਲ ਵਧਿਆ ਜਾ ਸਕੇ। ਦੂਸਰਾ ਹੈ ਸਮਾਰਟ ਮੀਟਰ ਲਾਉਣਾ। ਇਹ ਸਮਾਰਟ ਮੀਟਰ ਲਾਉਣ ਪਿੱਛੇ ਵੀ ਕਾਫੀ ਰੇੜਕਾ ਜਿਹੜਾ ਹੈ ਉਹ ਪਿਆ ਹੋਇਆ ਹੈ। ਕਿਸਾਨ ਜਥੇਬੰਦੀਆਂ ਇਹਨਾਂ ਮੀਟਰਾਂ ਦਾ ਸਖਤ ਵਿਰੋਧ ਕਰ ਰਹੀਆਂ ਨੇ। ਪੰਜਾਬ ਸਰਕਾਰ ਇਹ ਮੀਟਰ ਕਿਵੇਂ ਲਾ ਪਾਏਗੀ? ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਸਰਕਾਰ ਦਾ ਟਕਰਾਅ ਇਹਨਾਂ ਮੀਟਰਾਂ ਕਰਕੇ ਹੋਰ ਵਧੇਗਾ ਜਾਂ ਨਹੀਂ, ਇਹ ਦੇਖਣਾ ਪਏਗਾ। ਪਰ ਇਹ ਸਮਾਰਟ ਮੀਟਰ ਜਿਹੜੇ ਨੇ ਉਹ ਇਸ ਸੁਧਾਰਾਂ ਦਾ ਹਿੱਸਾ ਨੇ। ਤੇ ਤੀਸਰਾ ਹੈ ਸਬਸਿਡੀਆਂ ਕਲੀਅਰ ਕਰਨੀਆਂ। ਜੋ ਵੀ ਮੁਫਤ ਬਿਜਲੀ, ਚਾਹੇ ਉਹ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਜਾਂ ਘਰੇਲੂ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਉਹਦੀ ਸਬਸਿਡੀ ਜਿਹੜੀ ਹੈ ਉਹਦੇ ਬਿੱਲ ਪੈਂਡਿੰਗ ਨਹੀਂ ਰਹਿਣੇ ਚਾਹੀਦੇ। ਸਰਕਾਰ ਵੱਲੋਂ ਉਹ ਸਾਰੇ ਬਿੱਲ ਕਲੀਅਰ ਕਰਨੇ ਪੈਣਗੇ, ਤਾਂ ਹੀ ਉਹਨੂੰ ਜਿਹੜਾ ਹੈ ਰਿਫਾਰਮਸ ਮੰਨਿਆ ਜਾਏਗਾ, ਸੁਧਾਰ ਮੰਨਿਆ ਜਾਏਗਾ ਤੇ ਵਾਧੂ ਕਰਜ਼ਾ ਜਿਹੜਾ ਪੰਜਾਬ ਸਰਕਾਰ ਲੈ ਸਕੇ। 15ਵੇਂ ਫਾਈਨੈਂਸ ਕਮਿਸ਼ਨ ਦੀਆਂ ਸਿਫਾਰਸ਼ਾਂ ਤੇ ਹੀ ਇਹ 0.5% ਵਾਧੂ ਕਰਜ਼ੇ ਦੀ ਮੰਗ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਸੀ। ਹਰਪਾਲ ਚੀਮਾ ਵੱਲੋਂ ਆਪਣੀ ਇੱਛਾ ਸੂਚੀ ਵਿੱਚ ਸਭ ਤੋਂ ਵੱਧ ਤਰਜੀਹ ਜਿਹੜੀ ਹੈ ਉਹ ਇਸੇ ਮੰਗ ਦੇ ਉੱਤੇ, ਇਸੇ ਇੱਛਾ ਦੇ ਉੱਤੇ ਕੀਤੀ ਗਈ ਸੀ। ਤੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਜਿਹੜਾ ਪਿਛਲੇ 4 ਸਾਲ 2021-22 ਤੋਂ ਲੈ ਕੇ ਹੁਣ ਤੱਕ 24-25 ਤੱਕ ਹਰ ਸਾਲ ਪੰਜਾਬ ਇਸ ਅੱਧੇ ਪਰਸੈਂਟ ਦੀ ਜਿਹੜੀ ਸ਼ਰਤਾਂ ਨੇ ਉਹ ਉਹਨਾਂ ਨੂੰ ਮੰਨਦਾ ਰਿਹਾ ਹੈ, ਸ਼ਰਤਾਂ ਪੂਰੀਆਂ ਕਰਦਾ ਰਿਹਾ ਹੈ। ਤੋ ਚਾਰੇ ਸਾਲ ਦਾ ਕਰਜ਼ਾ ਲੈਣ ਦਾ ਜਿਹੜਾ ਓਨੇ ਪੈਸੇ ਨੇ ਉਹ ਪੂਰੇ ਦੇ ਪੂਰੇ ਪੈਸੇ ਦਾ ਕਰਜ਼ਾ ਜਿਹੜਾ ਚੱਕਣ ਦੀ ਇਜਾਜ਼ਤ ਪੰਜਾਬ ਸਰਕਾਰ ਨੂੰ ਮਿਲਣੀ ਚਾਹੀਦੀ ਹੈ, ਖੁੱਲ੍ਹ ਮਿਲਣੀ ਚਾਹੀਦੀ ਹੈ। ਜੇ ਹੁਣ ਆਪਾਂ ਸਿਆਸੀ ਪਾਰਟੀਆਂ ਨੂੰ ਇੱਕ ਪਾਸੇ ਵੀ ਛੱਡ ਦਈਏ, ਕਿਉਂਕਿ ਉਹਨਾਂ ਦਾ ਕੰਮ ਹੀ ਹੁੰਦਾ ਹੈ ਕਿ ਆਪਣੀ ਫਾਇਦੇ ਵਾਸਤੇ ਕੁਝ ਵੀ ਬਿਆਨ ਦੇ ਦੇਣਾ, ਆਪਾਂ ਅਰਥ ਸ਼ਾਸਤਰੀਆਂ ਦੀ ਗੱਲ ਕਰੀਏ, ਉਹਨਾਂ ਦੇ ਇਸ ਬਜਟ ਬਾਰੇ ਕੀ ਵਿਚਾਰ ਨੇ, ਤਾਂ ਸ਼ਾਇਦ ਆਪਾਂ ਨੂੰ ਜ਼ਿਆਦਾ ਕਲੈਰਿਟੀ, ਜ਼ਿਆਦਾ ਜਿਹੜੀ ਹੈ ਇਸ ਗੱਲ ਦੇ ਉੱਤੇ ਸਾਫ਼ ਹੋ ਪਾਏਗਾ, ਤਸਵੀਰ ਸਾਫ਼ ਹੋ ਪਾਏਗੀ ਕਿ ਪੰਜਾਬ ਸਰਕਾਰ ਜਾਂ ਪੰਜਾਬ ਵਾਸਤੇ ਇਸ ਬਜਟ ਦੇ ਵਿੱਚ ਕੀ ਹੈ।
ਪ੍ਰੋਫੈਸਰ ਆਰ.ਐਸ. ਘੁੰਮਣ, ਜੋ ਕਿ ਪੰਜਾਬ ਦੇ ਉੱਘੇ ਅਰਥ ਸ਼ਾਸਤਰੀ ਨੇ ਤੇ ਸੁਪਰੀਮ ਕੋਰਟ ਵੱਲੋਂ ਜਿਹੜੀ ਹੁਣ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਕਮੇਟੀ ਬਣਾਈ ਗਈ ਸੀ, ਉਸ ਦਾ ਵੀ ਉਹ ਇੱਕ ਅਹਿਮ ਹਿੱਸਾ ਸੀ। ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਪੰਜਾਬ ਨੂੰ ਦੋ ਖੇਤਰਾਂ ਦੇ ਵਿੱਚ ਸਪੈਸ਼ਲ ਪੈਕੇਜ ਮਿਲਣਾ ਚਾਹੀਦਾ ਸੀ। ਪਹਿਲਾ ਖੇਤਰ ਉਹ ਕਹਿੰਦੇ ਨੇ ਕਿ ਫਸਲੀ ਵਿਭਿੰਨਤਾ, ਜਿਹਨੂੰ ਆਪਾਂ ਕ੍ਰੌਪ ਡਾਈਵਰਸੀਫਿਕੇਸ਼ਨ ਕਹਿੰਦੇ ਆ, ਤੇ ਦੂਸਰਾ ਹੈ ਸਰਹੱਦੀ ਇਲਾਕਿਆਂ ਦੇ ਵਿਕਾਸ ਲਈ। ਸਰਹੱਦੀ ਸੂਬਾ ਹੋਣ ਕਰਕੇ ਤੇ ਵਾਹਗਾ ਬਾਰਡਰ ਤੋਂ ਜਿਹੜਾ ਲੰਮੇ ਸਮੇਂ ਤੋਂ ਵਪਾਰ ਬੰਦ ਹੋਇਆ ਹੋਇਆ ਹੈ, ਉਸ ਕਰਕੇ ਉਹਨਾਂ ਨੇ ਮੰਨਿਆ ਕਿ ਪੰਜਾਬ ਨੂੰ ਮਿਲਣਾ ਚਾਹੀਦਾ ਸੀ, ਪੰਜਾਬ ਕੁਆਲੀਫਾਈ ਕਰਦਾ ਹੈ, ਪੰਜਾਬ ਇਸ ਪੈਕੇਜ ਦਾ ਹੱਕਦਾਰ ਸੀ ਇਹਨਾਂ ਦੋਨਾਂ ਕਾਰਨਾਂ ਕਰਕੇ, ਤੇ ਉਸ ਨੂੰ ਇਹ ਪੈਕੇਜ ਮਿਲਣਾ ਚਾਹੀਦਾ ਸੀ। ਪੰਜਾਬ ਦੀ ਖੇਤੀ ਵੱਡੇ ਸੰਕਟ ਵਿੱਚ ਹੈ, ਇਹ ਵੀ ਉਹਨਾਂ ਵੱਲੋਂ ਕਿਹਾ ਗਿਆ। ਅਣਗਿਣਤ ਵਾਰ ਇਹ ਚਰਚਾ ਹੋ ਚੁੱਕੀ ਹੈ ਕਿ ਝੋਨੇ ਦੀ ਖੇਤੀ ਤੋਂ ਬਾਹਰ ਨਿਕਲਣਾ ਪਏਗਾ, ਕਿਉਂਕਿ ਧਰਤੀ ਹੇਠਲਾ ਪਾਣੀ ਖਤਮ ਹੋਣ ਦੇ ਕੰਢੇ ਤੇ ਪਹੁੰਚ ਚੁੱਕਿਆ ਹੈ। ਸਾਰਿਆਂ ਨੂੰ ਪਤਾ ਹੈ, ਬਾਰ-ਬਾਰ ਇਸ ਦੀ ਚਰਚਾ ਹੁੰਦੀ ਰਹੀ ਹੈ ਔਰ ਇਸ ਵਾਰ ਜੋ ਇੱਛਾ ਸੂਚੀ ਭੇਜੀ ਸੀ, ਉਸ ਦੇ ਵਿੱਚ ਵੀ ਕ੍ਰੌਪ ਡਾਈਵਰਸੀਫਿਕੇਸ਼ਨ ਦੇ ਉੱਪਰ ਸਰਕਾਰ ਵੱਲੋਂ ਪੈਕੇਜ ਮੰਗਿਆ ਗਿਆ ਸੀ। ਇਹ ਨਹੀਂ ਕਿ ਸਰਕਾਰ ਨੇ ਮੰਗ ਨਹੀਂ ਕੀਤੀ ਸੀ। ਸੋ ਉਹ ਜਿਹੜਾ ਹੈ ਫਸਲੀ ਬਦਲਾਅ ਹੈ, ਉਹ ਇਸ ਸਮੇਂ ਦੀ ਲੋੜ ਹੈ, ਸਮੇਂ ਦੀ ਮੰਗ ਹੈ। ਉਹਨਾਂ ਨੇ ਇਹ ਵੀ ਮੰਨਿਆ ਕਿ ਬਜਟ ਦੇ ਵਿੱਚ nirmalasitharaman ਵੱਲੋਂ ਕਪਾਹ, ਦਾਲਾਂ ਅਤੇ ਆਇਲ ਸੀਡਸ ਜਿਹੜਾ ਹੈ ਉਹਨਾਂ ਦੇ ਮਿਸ਼ਨ ਬਣਾਏ ਗਏ ਨੇ। ਉਹਨਾਂ ਬਾਰੇ ਗੱਲ ਕੀਤੀ ਗਈ ਹੈ ਕਿ ਦਾਲਾਂ ਦੇ ਉੱਤੇ ਜ਼ੋਰ ਰਹੇਗਾ, ਕਪਾਹ ਦੀ ਖੇਤੀ ਨੂੰ ਉਤਸ਼ਾਹਿਤ ਕੀਤਾ ਜਾਏਗਾ, ਆਇਲ ਸੀਡਸ ਦੀ ਖੇਤੀ ਨੂੰ ਉਤਸ਼ਾਹਿਤ ਕੀਤਾ ਜਾਏਗਾ। ਪਰ ਜਦੋਂ ਤੱਕ ਕਿਸਾਨਾਂ ਨੂੰ ਜਿਹੜੀ ਹੈ ਬੱਝਵੀਂ ਆਮਦਨੀ ਸੁਨਿਸ਼ਚਿਤ ਨਹੀਂ ਕੀਤੀ ਜਾਂਦੀ, ਉਦੋਂ ਤੱਕ ਉਹ ਝੋਨੇ ਦੀ ਜਿਹੜੀ ਹੈ ਫਸਲ ਨੂੰ ਬੀਜਣਾ ਨਹੀਂ ਛੱਡਣਗੇ। ਡਾਈਵਰਸੀਫਿਕੇਸ਼ਨ ਦਾ ਟੀਚਾ ਉਹ ਪੂਰਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਝੋਨੇ ਤੇ ਉਹਨਾਂ ਨੂੰ ਫਿਕਸਡ ਇਨਕਮ ਜਿਹੜੀ ਹੈ, ਬੱਝਵੀਂ ਆਮਦਨੀ ਸੁਨਿਸ਼ਚਿਤ ਕੀਤੀ ਹੋਈ ਹੈ ਐਮਐਸਪੀ ਦੇ ਰੂਪ ਦੇ ਵਿੱਚ। ਸੋ ਜਦੋਂ ਤੱਕ ਬਾਕੀ ਫਸਲਾਂ ਦੇ ਉੱਤੇ ਵੀ ਉਹ ਨਹੀਂ ਮਿਲਦੀ, ਉਦੋਂ ਤੱਕ ਕਿਸਾਨ ਝੋਨਾ ਬੀਜਣਾ ਨਹੀਂ ਛੱਡੇਗਾ, ਇਹ ਆਰ.ਐਸ. ਘੁੰਮਣ ਦਾ ਮੰਨਣਾ ਹੈ। ਸੋ ਕਾਫੀ ਗੰਭੀਰ ਵਿਸ਼ਾ ਹੈ, ਇਹਦਾ ਹੱਲ ਜ਼ਰੂਰ ਕੱਢਿਆ ਜਾਣਾ ਚਾਹੀਦਾ ਹੈ, ਲੇਕਿਨ ਇਸ ਦੇ ਉੱਪਰ ਕੀਤਾ ਜਿਹੜਾ ਹੈ ਉਹ ਬਜਟ ਦੇ ਵਿੱਚ ਸ਼ਾਇਦ ਓਨਾ ਨਹੀਂ ਕੀਤਾ ਗਿਆ ਜਿੰਨਾ ਕਿ ਜ਼ਰੂਰਤ ਸੀ। ਦਾਲਾਂ ਦੇ ਉੱਪਰ ਇਹ ਗੱਲ ਜ਼ਰੂਰ ਕੀਤੀ ਗਈ ਹੈ ਕਿ 4 ਸਾਲ ਦਾ ਐਗਰੀਮੈਂਟ ਕਿਸਾਨਾਂ ਨਾਲ ਕੀਤਾ ਜਾਏਗਾ, ਲੇਕਿਨ ਸ਼ਾਇਦ ਪੰਜਾਬ ਦੇ ਕਿਸਾਨ ਇਸ ਨੂੰ ਕਾਫੀ ਨਹੀਂ ਮੰਨਦੇ। ਉਹ ਕਾਨੂੰਨੀ ਗਰੰਟੀ ਐਮਐਸਪੀ ਦੀ ਮੰਗ ਰਹੇ ਨੇ। ਸਾਰਿਆਂ ਨੂੰ ਪਤਾ ਕਿ ਉਹਦੇ ਲਈ ਅੰਦੋਲਨ ਚੱਲ ਰਿਹਾ ਹੈ। ਫਿਰ ਆਪਾਂ ਪ੍ਰੋਫੈਸਰ ਕੇਸਰ ਸਿੰਘ ਭੰਗੂ ਦੀ ਗੱਲ ਕਰਦੇ ਹਾਂ, ਉਹ ਵੀ ਇੱਕ ਉੱਘੇ ਸ਼ਾਸਤਰੀ ਨੇ, ਅਰਥ ਸ਼ਾਸਤਰੀ ਨੇ। ਉਹ ਵੀ ਇਸ ਗੱਲ ਦੇ ਨਾਲ ਆਪਣੀ ਸਹਿਮਤੀ ਪ੍ਰਗਟ ਕਰਦੇ ਦਿਖਾਈ ਦਿੰਦੇ ਨੇ। ਇਹ ਬਜਟ ਸਿਰਫ ਉਹਨਾਂ ਸੂਬਿਆਂ ਲਈ ਹੈ ਜੋ ਆਉਣੇ ਸਾਲ ਵਿੱਚ ਚੋਣਾਂ ਵੱਲ ਵਧ ਰਹੇ ਨੇ, ਇਹ ਕੇਸਰ ਸਿੰਘ ਭੰਗੂ ਜੀ ਕਹਿੰਦੇ ਨੇ। ਜੇ ਪੰਜਾਬ ਨੇ ਡਾਈਵਰਸੀਫਾਈ ਕਰਨਾ ਹੈ, ਫਸਲਾਂ ਦੇ ਵਿੱਚ ਵਿਵਿਧਤਾ ਲਿਆਉਣੀ ਹੈ, ਤਾਂ ਉਸ ਦਾ ਇੱਕੋ ਇੱਕ ਤਰੀਕਾ ਹੈ ਕਿ ਬਾਜ਼ਾਰ ਦੀ ਗਰੰਟੀ ਤੇ ਮੁੱਲ ਦੀ ਗਰੰਟੀ ਜਿਹੜੀ ਹੈ ਉਹ ਸਰਕਾਰਾਂ ਨੂੰ ਦੇਣੀ ਪਵੇਗੀ। ਇਹ ਸਮਝਣ ਦੀ ਲੋੜ ਹੈ ਕਿ ਜਦੋਂ ਤੱਕ ਕਿਸਾਨ ਨੂੰ ਗਰੰਟੀ ਸ਼ੁਦਾ ਬਾਜ਼ਾਰ ਤੇ ਮੁੱਲ ਨਹੀਂ ਮਿਲਦਾ, ਉਹ ਬਦਲਵੀਂ ਫਸਲ ਬੀਜਣ ਦੇ ਲਈ ਕਦੇ ਵੀ ਤਿਆਰ ਨਹੀਂ ਹੋਵੇਗਾ। ਸੋ ਦੋ ਇਕਨੋਮਿਸਟ ਨੇ, ਦੋ ਅਰਥ ਸ਼ਾਸਤਰੀ ਨੇ ਪੰਜਾਬ ਦੇ ਉੱਘੇ, ਉਹ ਦੋਵੇਂ ਹੀ ਇਸ ਗੱਲ ਤੇ ਜ਼ੋਰ ਦੇ ਰਹੇ ਕਿ ਜਦੋਂ ਤੱਕ ਅਸ਼ੋਰਡ ਮਾਰਕੀਟ, ਮਤਲਬ ਕਿਸਾਨਾਂ ਨੂੰ ਜਿਵੇਂ ਮੰਡੀਆਂ ਨੇ, ਬਾਜ਼ਾਰ ਨਹੀਂ ਮਿਲਦਾ ਕਿ ਹਾਂ ਇਸ ਬਾਜ਼ਾਰ ਦੇ ਵਿੱਚ ਉਹ ਆਪਣੀ ਫਸਲ ਵੇਚ ਸਕਦੇ ਨੇ, ਤੇ ਗਰੰਟੀ ਸ਼ੁਦਾ ਭਾਅ ਨਹੀਂ ਮਿਲਦਾ ਕਿ ਹਾਂ ਇਸ ਭਾਅ ਦੇ ਉੱਤੇ ਉਹਨਾਂ ਦੀ ਫਸਲ ਖਰੀਦੀ ਜਾਏਗੀ, ਉਦੋਂ ਤੱਕ ਡਾਇਵਰਸੀਫਿਕੇਸ਼ਨ ਦੇ ਟੀਚੇ ਨਹੀਂ ਪੂਰੇ ਹੋ ਸਕਦੇ। ਗੱਲਾਂ ਸਰਕਾਰਾਂ ਜਿੰਨੀਆਂ ਮਰਜ਼ੀ ਕਰ ਲੈਣ, ਲੇਕਿਨ ਕਿਸਾਨ ਕਦੇ ਵੀ ਝੋਨੇ ਦੀ ਫਸਲ ਬੀਜਣ ਤੋਂ ਹਟੇਗਾ ਨਹੀਂ, ਕਿਉਂਕਿ ਉਹਨੂੰ ਝੋਨੇ ਦੇ ਉੱਤੇ MSP ਮਿਲਦੀ ਹੈ, ਅਸ਼ੋਰਡ ਪ੍ਰਾਈਸ ਮਿਲਦਾ ਹੈ। ਹਾਲਾਂਕਿ ਇਹਦੇ ਉੱਪਰ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ, ਜਿਵੇਂ ਇਸ ਵਾਰ ਝੋਨੇ ਦੀ ਖਰੀਦ ਹੋਈ ਹੈ, ਜਿਵੇਂ ਮੰਡੀਆਂ ਦੇ ਵਿੱਚ ਕਿਸਾਨ ਰੁਲਣ ਨੂੰ ਮਜਬੂਰ ਹੋਏ ਨੇ, MSP ਤੇ ਕਾਟ ਜਿਹੜੀ ਹੈ ਉਹ ਆੜ੍ਹਤੀਆਂ ਵੱਲੋਂ ਲਾਈ ਗਈ ਹੈ, ਚਾਹੇ ਉਹਦੇ ਕੋਈ ਵੀ ਕਾਰਨ ਦਿੱਤੇ ਗਏ ਹੋਣ, ਲੇਕਿਨ ਕਿਸਾਨਾਂ ਦਾ ਨੁਕਸਾਨ ਜ਼ਰੂਰ ਹੋਇਆ ਹੈ। ਪੋਲੀਟੀਕਲ ਪਾਰਟੀਆਂ ਜਾਂ ਸਿਆਸਤਦਾਨ 5000 ਕਰੋੜ ਦਾ ਇਸ ਨੂੰ ਨੁਕਸਾਨ ਦੱਸਦੇ ਨੇ ਕਿ 5000 ਕਰੋੜ ਦੇ ਆਸ-ਪਾਸ ਕਿਸਾਨਾਂ ਦਾ ਪੈਸਾ ਉਹਨਾਂ ਤੋਂ ਖੋਹਿਆ ਗਿਆ ਹੈ ਤੇ ਸ਼ੈਲਰ ਮਾਲਕ ਤੇ ਆੜ੍ਹਤੀ ਉਹ ਪੈਸਾ ਖਾ ਗਏ ਨੇ, ਇਸ ਤਰ੍ਹਾਂ ਦੇ ਦੋਸ਼ ਲੱਗਦੇ ਰਹੇ ਨੇ। ਲੇਕਿਨ ਉਹ ਗੱਲ ਜਿਹੜੀ ਹੈ ਗੱਲਾਂ ਵਿੱਚ ਹੀ ਰਹਿ ਗਈ ਹੈ। ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਅਗਲੀ ਵਾਰ ਝੋਨਾ ਕੀ ਸਰਕਾਰ ਖਰੀਦੇਗੀ? ਕੀ ਫਿਰ ਕਿਸਾਨ ਜਦੋਂ ਮੰਡੀਆਂ ਦੇ ਵਿੱਚ ਰੁਲਣ ਨੂੰ ਮਜਬੂਰ ਹੋਣਗੇ, ਉਹ ਬਦਲਵੀਂ ਫਸਲ ਬਾਰੇ ਸੋਚਣਗੇ ਜਾਂ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਜਦੋਂ ਤੱਕ ਧਰਤੀ ਹੇਠਲਾ ਪਾਣੀ ਖਤਮ ਨਹੀਂ ਹੋ ਜਾਂਦਾ? ਇਹ ਸਾਰੇ ਸਵਾਲ ਸਾਡੇ ਸਾਹਮਣੇ ਨੇ। ਲੇਕਿਨ ਫਿਲਹਾਲ ਜੋ ਹਰਪਾਲ ਚੀਮਾ ਵੱਲੋਂ ਇੱਛਾ ਸੂਚੀ ਦਿੱਤੀ ਗਈ ਸੀ, ਜਿਸ ਦਾ ਅਸੀਂ ਸ਼ੁੱਕਰਵਾਰ ਨੂੰ ਪੂਰੀ ਐਪੀਸੋਡ ਉਸ ਦੇ ਉੱਪਰ ਕੀਤੀ ਸੀ, ਤੁਹਾਨੂੰ ਵਿਸਥਾਰ ਨਾਲ ਦੱਸਿਆ ਸੀ ਕਿ ਉਸ ਲਿਸਟ ਦੇ ਵਿੱਚ, ਵਿਸ਼ ਲਿਸਟ ਜਿਹਨੂੰ ਕਿਹਾ ਗਿਆ ਸੀ, punjab ਸਰਕਾਰ ਵੱਲੋਂ ਕੀ ਕੀ ਮੰਗਾਂ ਰੱਖੀਆਂ ਗਈਆਂ ਨੇ। ਉਹਦੇ ਵਿੱਚ ਝੋਨੇ ਹੇਠਾਂ ਜਿਹੜਾ 10 ਲੱਖ ਹੈਕਟੇਅਰ ਰਕਬਾ ਘਟਾਉਣ ਦੀ ਪੇਸ਼ਕਸ਼ ਕੀਤੀ ਗਈ ਸੀ, ਜਿਸ ਨਾਲ ਕੇਂਦਰ ਦਾ 30,000 ਕਰੋੜ ਰੁਪਏ ਦਾ ਜਿਹੜਾ ਬਚਣ ਦੀ ਉਮੀਦ ਸੀ। ਉਹਦੇ ਵਿੱਚ 40 ਰੁਪਏ ਪ੍ਰਤੀ ਕਿਲੋ ਜਿਹੜਾ ਹੈ ਖਰੀਦ ਕਾਸਟ ਸੀ, ਪ੍ਰੋਕਿਉਰਮੈਂਟ ਕਾਸਟ ਦਾ 28,000 ਕਰੋੜ ਬਣਦਾ ਸੀ, 1500 ਕਰੋੜ ਫਰਟੀਲਾਈਜ਼ਰ ਸਬਸਿਡੀ ਦਾ ਬਣਦਾ ਸੀ, 1300 ਕਰੋੜ ਸ਼ਾਇਦ ਬਿਜਲੀ ਸਬਸਿਡੀ ਦਾ ਬਣਦਾ ਸੀ। ਸਾਰਿਆਂ ਨੂੰ ਮਿਲਾ ਕੇ 30,000 ਕਰੋੜ ਤੋਂ ਜ਼ਿਆਦਾ ਦਾ ਪੈਸਾ ਬਚਣਾ ਸੀ ਤੇ ਉਸ ਦੇ ਵਿੱਚੋਂ 60 ਤੋਂ 70 ਲੱਖ ਮੀਟ੍ਰਿਕ ਟਨ ਝੋਨੇ ਦੀ ਪੈਦਾਵਾਰ ਹੈ ਉਹ ਘਟਣ ਦੀ ਉਮੀਦ ਸੀ ਤੇ ਜਿਸ ਨਾਲ ਇਹ ਸਾਰੀ ਬਚਤ ਹੋਣੀ ਸੀ। ਇਸ ਜਿਹੜੀ ਬਚਤ ਕੀਤੀ ਹੋਈ ਰਕਮ ਦਾ 20% ਹੀ ਉਹਨਾਂ ਨੇ ਪੈਕੇਜ ਦੇ ਰੂਪ ਦੇ ਵਿੱਚ ਮੰਗਿਆ ਸੀ ਕਿ ਸਾਨੂੰ ਕੇਂਦਰ ਸਰਕਾਰ ਦੇ ਦੇਵੇ ਤਾਂ ਕਿ ਅਸੀਂ ਡਾਇਵਰਸੀਫਿਕੇਸ਼ਨ ਕਰ ਸਕੀਏ, ਲੇਕਿਨ ਉਹ ਸ਼ਾਇਦ ਕੇਂਦਰ ਸਰਕਾਰ ਨੂੰ ਉਹ ਪੇਸ਼ਕਸ਼ ਚੰਗੀ ਨਹੀਂ ਲੱਗੀ, ਉਹਨਾਂ ਨੇ ਉਹ ਪੇਸ਼ਕਸ਼ ਨਹੀਂ ਮੰਨੀ।
ਦੂਸਰਾ, ਇੱਕ ਕਿਸਾਨਾਂ ਦੇ ਲਈ ਜੋ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਬਹੁਤ ਵੱਡੀ ਘੋਸ਼ਣਾ ਕੀਤੀ ਹੈ, ਅਨਾਉਂਸਮੈਂਟ ਕੀਤੀ ਹੈ, ਉਹ ਇਹ ਕਿਹਾ ਗਿਆ ਹੈ ਕਿ ਕਿਸਾਨਾਂ ਨੂੰ ਅਸੀਂ ਸਹੂਲਤ ਜਿਹੜੀ ਦਿੱਤੀ ਹੈ, ਉਹ ਕ੍ਰੈਡਿਟ ਕਾਰਡ ਦੇ ਵਿੱਚ ਲਿਮਟ ਵਧਾਈ ਗਈ ਹੈ। ਕਿਸਾਨ ਕ੍ਰੈਡਿਟ ਕਾਰਡ ਦੇ ਵਿੱਚ ਕਰਜ਼ਾ ਲੈਣ ਦੀ ਜਿਹੜੀ ਲਿਮਟ ਹੈ, ਉਹ 3 ਲੱਖ ਰੁਪਏ ਸੀ ਪਹਿਲਾਂ, ਹੁਣ ਉਹ ਵਧਾ ਕੇ 5 ਲੱਖ ਰੁਪਏ ਕਰ ਦਿੱਤੀ ਗਈ ਹੈ। ਸੋ ਪੰਜਾਬ ਸਰਕਾਰ ਵੀ ਕਰਜ਼ੇ ਹੇਠਾਂ ਹੈ, ਕਿਸਾਨ ਵੀ ਕਰਜ਼ੇ ਹੇਠਾਂ ਨੇ, ਲੇਕਿਨ ਉਹਨਾਂ ਨੂੰ ਜੋ ਸਹੂਲਤ ਦਿੱਤੀ ਗਈ ਹੈ, ਦੋਨਾਂ ਨੂੰ ਹੀ ਕਰਜ਼ੇ ਦੀ ਜਿਹੜੀ ਲਿਮਟ ਹੈ ਉਹ ਵਧਾ ਕੇ ਉਹਨਾਂ ਨੂੰ ਸਹੂਲਤ ਦਿੱਤੀ ਗਈ ਹੈ ਕਿ ਤੁਸੀਂ ਕਰਜ਼ਾ ਹੋਰ ਲੈ ਲਓ। ਪਹਿਲਾਂ ਹੀ ਜਿਹੜਾ ਕਰਜ਼ੇ ਤੋਂ ਦੁਖੀ ਕਿਸਾਨ ਅੰਦੋਲਨ ਕਰ ਰਹੇ ਨੇ ਤੇ ਅੰਦੋਲਨ ਕਰਕੇ ਕਰਜ਼ਾ ਮਾਫੀ ਦੀ ਮੰਗ ਕਰ ਰਹੇ ਨੇ, ਪਰ ਸਰਕਾਰ ਨੇ ਕਰਜ਼ਾ ਲੈਣ ਦੀ ਹੱਦ ਵਧਾ ਕੇ ਇਹ ਕਿਹਾ ਕਿ ਟੈਨਸ਼ਨ ਨਾ ਲਓ, ਹੋਰ ਕਰਜ਼ਾ ਲੈ ਲਓ ਤੇ ਜਿਹੜਾ ਪੈਸਾ ਤੁਹਾਨੂੰ ਹੋਰ ਕਰਜ਼ੇ ਦੇ ਰੂਪ ਦੇ ਵਿੱਚ ਮਿਲੇਗਾ ਉਹਨੂੰ ਖਰਚੋ, ਖੁੱਲ੍ਹ ਕੇ ਖਰਚੋ। ਮੋੜਨੇ ਕਿਵੇਂ ਨੇ ਇਹ ਆਪਾਂ ਬਾਅਦ ਵਿੱਚ ਸੋਚਾਂਗੇ। ਕੀ ਇਹੀ ਹੱਲ ਹੈ ਪੰਜਾਬ ਦੇ ਸੰਕਟ ਦਾ, ਜਿੱਥੇ ਜਿਹੜਾ ਸੂਬਾ ਉਹ ਵੀ ਲੱਖਾਂ ਕਰੋੜਾਂ ਦੇ ਕਰਜ਼ੇ ਹੇਠ ਦਬਿਆ ਹੋਇਆ ਹੈ ਤੇ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਮੈਜੋਰਿਟੀ ਲੋਕ ਨੇ, ਕਿਸਾਨ ਪਾਪੂਲੇਸ਼ਨ ਹੈ, ਉਹ ਵੀ ਕਰਜ਼ੇ ਦੇ ਬੋਝ ਦੇ ਹੇਠ ਦਬੀ ਹੋਈ ਹੈ। ਲੱਖਾਂ ਕਰੋੜ ਦਾ ਕਰਜ਼ਾ ਕਿਸਾਨਾਂ ਦੇ ਉੱਪਰ ਵੀ ਚੜ੍ਹਿਆ ਹੋਇਆ ਹੈ ਤੇ ਲੱਖਾਂ ਕਰੋੜਾਂ ਦਾ ਹੀ ਕਰਜ਼ਾ ਸਰਕਾਰ ਉੱਪਰ ਵੀ ਚੜ੍ਹਿਆ ਹੋਇਆ। ਹੁਣ ਇਸ ਕਰਜ਼ੇ ਦਾ ਜਿਹੜਾ ਸੋਲਿਊਸ਼ਨ ਹੈ, ਹੱਲ ਹੈ, ਕੀ ਉਹ ਇਹ ਹੈ ਕਿ ਹੋਰ ਕਰਜ਼ਾ ਲੈਣ ਦੀ ਉਹਨਾਂ ਨੂੰ ਲਿਮਟ ਜਿਹੜੀ ਹੈ, ਹੱਦ ਨੂੰ ਵਧਾ ਦਿੱਤਾ ਜਾਏ ਤਾਂ ਕਿ ਉਹ ਹੋਰ ਕਰਜ਼ਾ ਲੈ ਕੇ ਇਸ ਪਿਛਲੇ ਖੜ੍ਹੇ ਹੋਏ ਕਰਜ਼ੇ ਨੂੰ ਉਤਾਰਨ ਦੀ ਕੋਸ਼ਿਸ਼ ਕਰਨ ਜਾਂ ਹੋਰ ਪੈਸੇ ਖਰਚਣ, ਜਿਹਦੇ ਨਾਲ ਬਾਜ਼ਾਰ ਦੇ ਵਿੱਚ ਜਿਹੜੀ ਡਿਮਾਂਡ ਹੈ ਉਹ ਵਧੇ, ਡਿਮਾਂਡ ਵਧੇਗੀ ਤਾਂ ਗਰੋਥ ਵਧੇਗੀ। ਇਹੀ ਸ਼ਾਇਦ ਸਰਕਾਰ ਦਾ ਮੂਲ ਮੰਤਰ ਇਸ ਬਜਟ ਦਾ ਸੀ ਕਿ ਕੰਜ਼ੰਪਸ਼ਨ ਨੂੰ ਵਧਾਇਆ ਜਾਵੇ, ਖਪਤ ਨੂੰ ਵਧਾਇਆ ਜਾਵੇ। ਖਪਤ ਵਧੇਗੀ ਤਾਂ ਇੰਡਸਟਰੀ ਜਿਹੜੀ ਸਨਅਤ ਹੈ ਹੋਰ ਮਾਲ ਬਣਾਵੇਗੀ, ਹੋਰ ਮਾਲ ਤਿਆਰ ਕਰੇਗੀ, ਜਿਹਦੇ ਨਾਲ ਭਾਰਤ ਦੀ ਗਰੋਥ ਦੀ ਜਿਹੜਾ ਰੇਟ ਹੈ ਉਹ 6.5, 6.8 ਜਾਂ 7% ਵਧੇਗਾ ਤੇ ਵਿਕਸਿਤ ਦੇਸ਼ਾਂ ਦੇ ਵਿੱਚ ਸ਼ਾਮਲ ਹੋਣ ਦੀ ਉਹਨਾਂ ਦਾ ਜਿਹੜਾ ਟੀਚਾ ਹੈ ਉਹ ਪੂਰਾ ਕੀਤਾ ਜਾ ਸਕੇ। ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਟਵੀਟ ਕਰਕੇ ਕਿਹਾ ਗਿਆ ਹੈ ਕਿ ਹਾਂਜੀ, ਸਾਡਿਆਂ ਨਾਲ ਮਤਰੇਏ ਵਰਗਾ ਸਲੂਕ ਕੀਤਾ ਗਿਆ ਹੈ ਪੰਜਾਬ ਨਾਲ, ਅਸੀਂ ਪੰਜਾਬ ਨੂੰ ਪੈਰਾਂ ਭਾਰ ਆਪਣੇ ਆਪ ਕਰਾਂਗੇ, ਸਾਨੂੰ ਇਹਨਾਂ ਦੀ ਮਦਦ ਦੀ ਲੋੜ ਨਹੀਂ ਹੈ। ਲੇਕਿਨ ਪੈਰਾਂ ਭਾਰ ਕਿਵੇਂ ਕਰਨਗੇ? ਉਹਨਾਂ ਤੇ ਲਗਾਤਾਰ ਇਲਜ਼ਾਮ ਲੱਗਦੇ ਰਹੇ ਨੇ ਕਿ ਉਹ ਇਸ਼ਤਿਹਾਰਬਾਜ਼ੀ ਦੇ ਵਿੱਚ ਕਰੋੜਾਂ ਰੁਪਇਆ ਫੂਕ ਰਹੇ ਨੇ। ਹੁਣ ਵੀ ਉਹੀ ਕੁਝ ਚੱਲ ਰਿਹਾ ਹੈ। ਪੰਜਾਬ ਦੀ ਸਾਰਾ ਮੰਤਰੀ ਮੰਡਲ ਦਿੱਲੀ ਵਿੱਚ, ਦਿੱਲੀ ਦੀਆਂ ਚੋਣਾਂ ਦੇ ਵਿੱਚ ਸ਼ਾਮਿਲ ਹੈ, ਉੱਥੇ ਬੈਠਾ ਹੈ। ਇਹ ਇਲਜ਼ਾਮ ਵੀ ਬਹੁਤ ਵਾਰ ਲੱਗ ਰਹੇ ਨੇ ਕਿ ਪੰਜਾਬ ਤੋਂ ਪੈਸਾ ਇਕੱਠਾ ਕਰਕੇ ਲਿਜਾਇਆ ਜਾ ਰਿਹਾ ਹੈ, ਦਿੱਲੀ ਦੀਆਂ ਚੋਣਾਂ ਵਿੱਚ ਖਰਚਿਆ ਜਾ ਰਿਹਾ ਹੈ ਤਾਂ ਕਿ ਉੱਥੇ ਅਰਵਿੰਦ ਕੇਜਰੀਵਾਲ ਆਪਣੀ ਪਾਰਟੀ ਨੂੰ ਲਗਾਤਾਰ ਚੌਥੀ ਵਾਰ ਜਿੱਤ ਦਵਾ ਸਕਣ। ਇਸ ਤਰ੍ਹਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਕੀ ਉਹਦੇ ਨਾਲ ਪੰਜਾਬ ਪੈਰਾਂ ਭਾਰ ਹੋਏਗਾ? ਜੇ ਤੁਹਾਡਾ ਕਰਜ਼ਾ ਲੋੜ ਤੋਂ ਵੱਧ ਗਿਆ ਹੈ ਤਾਂ ਸਭ ਤੋਂ ਪਹਿਲਾਂ ਕੋਸ਼ਿਸ਼ ਸਰਕਾਰ ਨੂੰ ਇਹ ਕਰਨੀ ਚਾਹੀਦੀ ਹੈ ਕਿ ਜਿਹੜੇ ਉਹਦੇ ਬੇਲੋੜੇ ਖਰਚ ਨੇ, ਫਜ਼ੂਲ ਖਰਚ ਨੇ, ਉਹਨਾਂ ਤੇ ਫੌਰਨ ਕਟੌਤੀ ਕੀਤੀ ਜਾਵੇ। ਲੇਕਿਨ 3 ਸਾਲ ਹੋ ਗਏ ਨੇ ਸਰਕਾਰ ਨੂੰ ਬਣੇ ਹੋਏ, ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਟੌਤੀ ਕਿਸੇ ਵੀ ਖਰਚ ਦੇ ਉੱਤੇ ਨਹੀਂ ਲੱਗੀ। ਸਗੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਮੁਫਤ ਸਹੂਲਤਾਂ ਪੰਜਾਬ ਦੇ ਲੋਕਾਂ ਨੂੰ, ਉਹਨਾਂ ਵਿੱਚ ਵਾਧਾ ਜ਼ਰੂਰ ਹੋਇਆ ਹੈ, ਚਾਹੇ ਉਹ ਫ੍ਰੀ ਬਿਜਲੀ ਦੇ ਰੂਪ ਵਿੱਚ ਹੋਵੇ, ਚਾਹੇ ਪੁਰਾਣੀ ਸਰਕਾਰ ਦੀਆਂ ਜਿਹੜੀਆਂ ਮੁਫਤ ਬੱਸ ਸਰਵਿਸ ਹੈ ਔਰਤਾਂ ਨੂੰ ਦਿੱਤੀ ਹੋਈ, ਉਸ ਨੂੰ ਜਾਰੀ ਰੱਖਿਆ ਗਿਆ ਹੈ, ਉਹਦੇ ਕਰਕੇ ਹੋਵੇ, ਹੋਰ ਵੀ ਮੁਫਤ ਅਨਾਜ ਹੈ, ਜੋ ਵੀ ਸਕੀਮਾਂ ਚੱਲਦੀਆਂ ਨੇ, ਉਹਨਾਂ ਕਰਕੇ ਵਿੱਤੀ ਬੋਝ ਪੰਜਾਬ ਤੇ ਵੱਧ ਰਿਹਾ ਹੈ, ਕਰਜ਼ਾ ਹੋਰ ਵੱਧ ਰਿਹਾ ਹੈ, ਘਟਣ ਦੀ ਥਾਂ ਤੇ ਸਗੋਂ ਕਰਜ਼ਾ ਇਸ ਸਰਕਾਰ ਦੇ ਵਿੱਚ ਦੁੱਗਣਾ ਹੋ ਗਿਆ ਹੈ। ਸੋ ਕਰਜ਼ਾ ਘਟਾਉਣ ਦੇ ਲਈ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਨਾ ਲੋਕਾਂ ਵੱਲੋਂ, ਨਾ ਕਿਸਾਨਾਂ ਵੱਲੋਂ, ਨਾ ਹੀ ਸਰਕਾਰ ਵੱਲੋਂ। ਜੇ ਇਹ ਲਿਮਿਟ ਵਧਾਈ ਗਈ ਹੈ, ਉਸ ਨਾਲ ਕੀ ਇਹ ਸੰਕਟ ਹੋਰ ਗਹਿਰਾ ਨਹੀਂ ਹੋ ਜਾਏਗਾ? ਇਹ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ, ਇਸ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਸਰਕਾਰਾਂ ਨੂੰ ਖਾਸ ਕਰ ਧਿਆਨ ਦੇਣ ਦੀ ਲੋੜ ਹੈ ਕਿ ਜੇ ਫਿਸਕਲ ਰਿਸਪੌਂਸਿਬਿਲਟੀ ਉਹ ਨਹੀਂ ਸਮਝਦੇ, ਜੇ ਵਿੱਤੀ ਖਰਚਿਆਂ ਦੇ ਵਿੱਚ, ਆਰਥਿਕ ਮਾਮਲਿਆਂ ਦੇ ਵਿੱਚ ਉਹ ਚੰਗੀ ਸੋਚ ਨਹੀਂ ਦਿਖਾਉਂਦੇ, ਜੇ ਉਹ ਆਪਣਾ ਜਿਹਨੂੰ ਕਮਰ ਕੱਸਣਾ ਕਹਿੰਦੇ ਹੁੰਦੇ ਨੇ ਉਹ ਨਹੀਂ ਕਰਦੇ, ਫਾਲਤੂ ਖਰਚਿਆਂ ਤੇ ਰੋਕ ਨਹੀਂ ਲਾਉਂਦੇ, ਤਾਂ ਪੰਜਾਬ ਦਾ ਸੰਕਟ ਹੋਰ ਗਹਿਰਾ ਹੋਏਗਾ। ਹਜੇ ਔਰਤਾਂ ਨੂੰ ਜਿਹੜੇ ਹਜ਼ਾਰ ਹਜ਼ਾਰ ਰੁਪਏ ਦੇਣੇ ਨੇ, ਉਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਇਸ ਸਾਲ ਇਸ ਬਜਟ ਦੇ ਵਿੱਚ ਉਹਦੀ ਵੀ ਪੇਸ਼ਕਸ਼ ਕੀਤੀ ਜਾਵੇ। ਇਸ ਬਜਟ ਤੋਂ ਬਾਅਦ ਸ਼ਾਇਦ 1000 ਰੁਪਏ ਪੰਜਾਬ ਦੀਆਂ ਔਰਤਾਂ ਨੂੰ ਮਿਲਣੀਆਂ ਸ਼ੁਰੂ ਹੋ ਜਾਣ, ਲੇਕਿਨ ਉਹਦੇ ਨਾਲ ਬੋਝ ਘਟੇਗਾ ਨਹੀਂ, ਸਗੋਂ ਬੋਝ ਹਜ਼ਾਰਾਂ ਕਰੋੜ ਦਾ ਹੋਰ ਵੱਧ ਜਾਏਗਾ। ਕੀ ਪੰਜਾਬ ਸਰਕਾਰ ਇਹ ਅਫੋਰਡ ਕਰ ਸਕਦੀ ਹੈ ਇਸ ਤਰ੍ਹਾਂ ਦੇ ਫ੍ਰੀ ਪੈਸੇ ਵੰਡਣ ਦਾ, ਫ੍ਰੀ ਸਹੂਲਤਾਂ ਦੇਣ ਦਾ, ਜਦੋਂ ਕਿ ਉਹਨਾਂ ਕੋਲ ਕਰਜ਼ੇ ਜਿਹੜਾ ਪੁਰਾਣਾ ਲਿਆ ਗਿਆ ਹੈ ਉਸ ਨੂੰ ਮੋੜਨ ਦੇ ਲਈ ਵੀ ਪੈਸੇ ਨਹੀਂ, ਉਹਦੇ ਲਈ ਵੀ ਦੁਬਾਰਾ ਕਰਜ਼ਾ ਲੈਣਾ ਪੈਂਦਾ ਹੈ, ਕਰਜ਼ਾ ਲੈ ਕੇ ਪਿਛਲਾ ਕਰਜ਼ਾ ਮੋੜਿਆ ਜਾ ਰਿਹਾ ਹੈ? ਇਸ ਹਾਲਾਤ ਦੇ ਵਿੱਚ ਪੰਜਾਬ ਪਹੁੰਚ ਚੁੱਕਿਆ ਹੈ ਤੇ ਉਸ ਤੋਂ ਕੱਢਣ ਦੇ ਲਈ ਨਾ ਤਾਂ ਪੰਜਾਬ ਸਰਕਾਰ ਕੋਈ ਸਾਰਥਕ ਕਦਮ ਉਠਾ ਰਹੀ ਹੈ, ਨਾ ਦਿਖਾਈ ਦੇ ਰਹੀ ਹੈ, ਨਾ ਹੀ ਉਹਦੇ ਲਈ ਸੀਰੀਅਸ ਦਿਖਾਈ ਦੇ ਰਹੀ ਹੈ ਤੇ ਨਾ ਹੀ ਕੇਂਦਰ ਸਰਕਾਰ ਕੋਈ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕੋਈ ਉਹਦੇ ਵਿੱਚ ਵੀ ਸੀਰੀਅਸਨੈਸ ਦਿਖਾ ਰਹੀ ਹੈ। ਜਿਵੇਂ ਕਿ ਕਿਹਾ ਜਾ ਰਿਹਾ ਕਿ ਇਹ ਬਜਟ ਜਿਹੜੇ ਆ ਸੂਬੇ ਚੋਣਾਂ ਵੱਲ ਜਾ ਰਹੇ ਨੇ ਉਹਨਾਂ ਵਾਸਤੇ ਧਿਆਨ ਦੇ ਵਿੱਚ ਰੱਖ ਕੇ ਸਪੈਸ਼ਲ ਧਿਆਨ ਉਹਨਾਂ ਸੂਬਿਆਂ ਦਾ ਰੱਖਿਆ ਗਿਆ ਹੈ, ਤਾਂ ਕੀ ਇਸ ਤੋਂ ਇਹ ਅੰਦਾਜ਼ਾ ਲਾਇਆ ਜਾਣਾ ਚਾਹੀਦਾ ਹੈ ਕਿ ਪੰਜਾਬ ਦਾ ਨੰਬਰ ਜਿਹੜਾ ਹੈ ਉਹ 2027 ਵਿੱਚ ਆਏਗਾ? ਕੀ 2 ਸਾਲ ਬਾਅਦ ਜਿਹੜਾ ਬਜਟ ਪੇਸ਼ ਹੋਏਗਾ ਉਹਦੇ ਵਿੱਚ ਪੰਜਾਬ ਦੇ ਲਈ ਇਹ ਸਪੈਸ਼ਲ ਪੈਕੇਜ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ, ਜੋ ਸਰਕਾਰ ਨੇ ਇਸ ਵਾਰ ਮੰਗੇ ਸੀ, ਆਪਣੀ ਵਿਸ਼ ਲਿਸਟ ਦੇ ਵਿੱਚ ਸ਼ਾਮਿਲ ਕੀਤੇ ਸੀ, ਕੀ ਉਹ ਫਿਰ 2027 ਦੇ ਵਿੱਚ ਪੰਜਾਬ ਨੂੰ ਮਿਲਣ ਦੀ ਉਮੀਦ ਹੈ, ਜਦੋਂ ਬੀਜੇਪੀ ਆਪਣਾ ਪੂਰਾ ਜ਼ੋਰ ਲਗਾਏਗੀ ਕਿ ਇਸ ਸੂਬੇ ਦੇ ਵਿੱਚ ਵੀ ਉਸ ਦੀ ਇਕੱਲਿਆਂ ਦੀ ਸਰਕਾਰ ਬਣ ਸਕੇ, ਜੋ ਕਿ ਅੱਜ ਤੱਕ ਨਹੀਂ ਹੋ ਸਕਿਆ ਸੀ, ਨਹੀਂ ਬਣ ਸਕੀ ਸੀ?
ਕੋਸ਼ਿਸ਼ਾਂ ਬੀਜੇਪੀ ਵੱਲੋਂ ਕਾਫੀ ਕੀਤੀਆਂ ਜਾ ਰਹੀਆਂ ਨੇ, ਜ਼ਮੀਨ ਦੇ ਉੱਤੇ ਬੜੇ-ਬੜੇ ਐਕਸਪੈਰੀਮੈਂਟ ਕੀਤੇ ਜਾ ਰਹੇ ਨੇ ਕਿ ਵੋਟਰਾਂ ਨੂੰ ਆਪਣੇ ਵੱਲ ਖਿੱਚਿਆ ਜਾ ਸਕੇ, ਉਹਨਾਂ ਨੂੰ ਲੁਭਾਇਆ ਜਾ ਸਕੇ। ਸੋ ਕੀ ਇਹ ਕੋਸ਼ਿਸ਼ ਫਿਰ 2027 ਵਿੱਚ ਹੋਏਗੀ ਕਿ ਉਦੋਂ ਜਿਹੜਾ ਬਜਟ ਆਏਗਾ, ਉਦੋਂ ਪੰਜਾਬ ਦੇ ਲਈ ਕੋਈ ਖੁੱਲ੍ਹੇ ਗੱਫੇ ਮਿਲਣ, ਪੰਜਾਬ ਨੂੰ ਕੋਈ ਸਪੈਸ਼ਲ ਪੈਕੇਜ ਮਿਲੇ ਜਿਸ ਦੇ ਨਾਲ ਇਹ ਡਾਈਵਰਸੀਫਿਕੇਸ਼ਨ ਹੋ ਸਕੇ ਜਾਂ ਪੁਰਾਣਾ ਕਰਜ਼ੇ ਦਾ ਬੋਝ ਜਿਹੜਾ ਹੈ ਉਹ ਕੁਝ ਘੱਟ ਹੋ ਸਕੇ? ਉਮੀਦ ਕਰਦੇ ਹਾਂ ਕਿ ਸ਼ਾਇਦ 27 ਦੇ ਵਿੱਚ ਹੀ ਪੰਜਾਬ ਦੇ ਭਾਗ ਜਾਗ ਜਾਣ ਤੇ ਇੱਥੇ ਸਰਕਾਰ ਬਣਾਉਣ ਦੀ ਕਵਾਇਦ ਦੇ ਵਿੱਚ ਬੀਜੇਪੀ ਪੰਜਾਬ ਦਾ ਕੁਝ ਭਲਾ ਕਰਨ ਦੀ ਕੋਸ਼ਿਸ਼ ਕਰੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਕਿ 2027 ਵਿੱਚ ਸ਼ਾਇਦ ਜਦੋਂ ਆਪਾਂ ਡਿਸਕਸ਼ਨ ਕਰ ਰਹੇ ਹੋਵਾਂਗੇ ਜਾਂ ਚਰਚਾ ਕਰ ਰਹੇ ਹੋਵਾਂਗੇ, ਉਦੋਂ ਤੁਹਾਨੂੰ ਕੋਈ ਖੁਸ਼ਖਬਰੀ ਸੁਣਾਵਾਂਗੇ ਕਿ ਬਜਟ ਦੇ ਵਿੱਚ ਪੰਜਾਬ ਨੂੰ ਕੀ ਕੀ ਚੀਜ਼ਾਂ ਮਿਲੀਆਂ ਨੇ, ਕੀ ਕੀ ਤੋਹਫੇ ਮਿਲੇ ਨੇ। ਸੋ ਦੇਖਦੇ ਹਾਂ ਆਉਣ ਵਾਲਾ ਵਕਤ ਪੰਜਾਬ ਦੇ ਲਈ ਕਿਹੋ ਜਿਹਾ ਹੁੰਦਾ ਹੈ। ਤੁਹਾਤੋਂ ਇਸੇ ਉਮੀਦ ਦੇ ਵਿੱਚ ਕਿ ਆਉਣ ਵਾਲਾ ਵਕਤ ਚੰਗਾ ਹੋਏਗਾ, ਵਧੀਆ ਹੋਏਗਾ, ਪੰਜਾਬ ਤਰੱਕੀ ਕਰੇਗਾ, ਖੁਸ਼ਹਾਲ ਹੋਏਗਾ, ਇਸੇ ਉਮੀਦ ਦੇ ਵਿੱਚ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।